ਕਿਰਨ, ਸਬਜ਼ੀ ਤੇ ਬਣ ਗਈ ਆ। ਪਾਪਾ ਨੇ ਆਣਾ ਬੜੇ ਦਿਨਾਂ ਬਾਅਦ, ਆਂਦੇ ਹੀ ਉਹਨਾਂ ਨੂੰ ਪਹਿਲਾਂ ਰੋਟੀ ਖਵਾਵਾਂਗੇ।
ਹਾਂਜੀ, ਇਹ ਗੱਲ ਤੇ ਹੈਗੀ ਆ। ਮੈਂ ਤਾਂ ਹੀ ਫਟਾਫਟ ਸਾਰੀ ਰਸੋਈ ਵਗੈਰਾ ਸਾਫ਼ ਕਰ ਲਈ ਆ। ਮੈਂ ਕਿਹਾ ਚੱਲ ਜਦੋਂ ਉਹ ਆਣਗੇ ਸਾਰਾ ਕੁਝ ਸਾਫ਼ ਹੋਊਗਾ, ਨਾਲੇ ਉਹਨਾਂ ਕੋਲ ਥੋੜੀ ਦੇਰ ਬਹਿ ਜਾਵਾਂਗੇ।
ਹੋਰ ਆਟਾ ਗੁੰਨ ਕੇ ਰੱਖ ਲਿਆ, ਜਦੋਂ ਆਣਗੇ ਪਹਿਲਾਂ ਫੁਲਕੇ ਬਣਾ ਦਾਂਗੇ।
ਚਲੋ ਠੀਕ ਆ, ਸਬਜ਼ੀ ਬੰਦ ਕਰ ਦੋ ਤੇ ਮੈਂ ਆਨੀ ਆ ਜਰਾ, ਮੈਂ ਕਾਸ਼ਵੀ ਦਾ ਨਾ ਥੋੜਾ ਦੁੱਧ ਬਣਾ ਦੇਵਾਂ।
ਚਲੋ।
ਹੁਣ ਸਾਨੂੰ ਜਾਣ ਦੇ, ਇਨ ਆਪਣੇ ਆਪਣੇ ਘਰਾਂ ਨੂੰ ਚਲੀਏ ਕਿ
ਕਾਹਦੇ?
ਜਾਣਾ ਨਹੀਂ ਹੁਣ? ਵੇਖੀ, ਦੋ ਦਿਨ ਹੋ ਗਏ ਆਇਆ।
ਤੇ ਫਿਰ ਕੀ ਹੋਇਆ ਦੋ ਦਿਨ ਹੋਇਆ ਤੇ ਤੇ ਰਹੋ ਦੋ ਚਾਰ ਦਿਨ ਹੋਰ।
ਨਹੀਂ ਮੰਜੂ, ਜਸਬੀਰ, ਥੋੜੀ ਦੇਰ ਤੱਕ ਚੱਲੀਏ, ਨਿਕਲੀਏ, ਪਤਾ ਘਰ ਦਾ ਜਾ ਕੇ ਵੇਖੀਏ।
ਮੈਂ ਤਾਂ ਕਰਨੀ ਹੈ, ਮੈਂ ਤਾਂ ਭੈਣਾ ਆਣਾ ਨਹੀਂ ਸੀ। ਮੇਰੇ ਘਰ ਦਾ ਤਾਂ ਮਾਸਾ ਸਰਦਾ ਨਹੀਂ, ਮੇਰਾ ਤਾਂ ਪੋਤਰਾ ਇੰਨਾ ਜ਼ਿਆਦਾ ਤੰਗ ਕਰਦਾ ਨਾ, ਨੂੰਹ ਮੇਰੇ ਨੂੰ ਖਪਾ ਰਹਿੰਦਾ। ਇਹ ਤਾਂ ਭੈਣ ਮੈਨੂੰ ਕਹਿਣ ਲੱਗੀ ਕਿ ਚੱਲ ਚੱਲਦੇ ਆ, ਆ ਤਿੰਨੇ ਭੈਣਾਂ ਬਹਿ ਕੇ ਗੱਲਾਂ ਬਾਤਾਂ ਮਾਰਾਂਗੇ।
ਚਲੋ ਕੋਈ ਗੱਲ, ਇਹਨਾਂ ਨੇ ਵੀ ਹੁਣ ਆ ਜਾਣਾ ਵਾ ਤੇ ਉਹਨਾਂ ਨੇ ਕਹਿਣਾ ਦੇਖਿਆ ਨਾ ਭੈਣ ਜ਼ਿਆਦਾ ਪਿਆਰੀ ਹੈ ਤੇ ਮੈਂ ਆਇਆ ਵਾ ਨਾ ਤੇ ਫਟਾਫਟ ਭੈਣਾਂ ਨੂੰ ਕੱਢ ਦਿੱਤਾ ਵਾ।
ਹਾਏ ਹਾਏ, ਭਾਜੀ ਆ ਗਏ ਤਾਂ ਉਹਨਾਂ ਤੇ ਜਾਣ ਨਹੀਂ ਦੇਣਾ।
ਤੇ ਤੂੰ ਕੋਈ ਜ਼ਿਆਦਾ ਨਾ ਰਹੋ, ਇੱਕ ਦਿਨ ਹੋਰ ਰਹਿ ਲਓ।
ਹਾਏ ਮੰਜੂ,
ਤੁਸੀਂ ਦੱਸੋ ਤੁਸੀਂ ਖਾਣਾ ਕੀ ਆ? ਮੰਜੂ ਮੰਜੂ ਛੱਡੋ,
ਨੀ ਭੈਣਾ, ਆ ਦੋ ਦਿਨ ਹੋ ਗਏ ਸਾਨੂੰ ਖਵਾਈ ਜਾਣ ਡਈ ਆ, ਉਧਰੋਂ ਇਹਦਾ ਗਾਲ ਗਲਾ ਸਾਹ ਨਹੀਂ ਉਹ ਲੈਣ ਡਿਆ ਤੇ ਉਧਰੋਂ ਮੇਰਾ ਨਹੀਂ ਲੈਣ ਡਿਆ।
ਆ
ਕੋਈ ਗੱਲ ਨੀ, ਤੁਹਾਨੂੰ ਰਾਤੀ ਦਵਾਈ ਵੀ ਲੈ ਦਾਂਗੀ ਮੈਂ।
ਨੀ ਭੈਣਾ, ਦਵਾਈ ਦੀ ਗੱਲ ਛੱਡ ਪਰਾਂ, ਉਹ ਪਤਾ ਰਾਤੀ ਰਾਹੁਲ ਦਾ ਫੋਨ ਆਇਆ ਸੀ ਤੇ ਉਹ ਮੈਨੂੰ ਕਹਿਣ ਡਿਆ ਸੀ ਮਾਸੀ ਜੀ ਤੁਸੀਂ ਰਹਿਣਾ ਰਹੋ, ਮੇਰੀ ਮਾਂ ਨੂੰ ਤਾਂ ਭੇਜ ਦਿਓ।
ਹੂੰ
ਹੁਣੇ ਫੋਨ ਆ ਗਿਆ ਉਹਦਾ।
ਤੁਸੀਂ ਕਹਿ ਦੋ ਕਿ ਤੇਰਾ ਮਾਸੜ ਬਾਹਰ ਗਿਆ ਦਾ ਸੀ, ਉਹ ਹੁਣ ਆਂਦਾ ਪਿਆ ਵਾ, ਇੱਕ ਰਾਤ ਰਹਿ ਲਵਾਂ ਤੇ ਮੈਂ ਫੇਰ ਆਵਾਂਗੀ।
ਕੀ ਕਰਨਾ ਹੁਣ?
ਕਰਨਾ ਕੀ ਵੇਖ ਭੈਣੇ।
ਇਹ ਬਸ ਇਹਦੇ ਕੋਲ ਆਓ ਨਾ, ਇਹ ਇਹੀ ਜਿਹਦਾ ਲੈ ਕੇ ਫੜ ਕੇ ਬਹਿ ਜਾਂਦੀ ਆ।
ਤੁਸੀਂ ਗਲਾ ਖਰਾਬ ਕਰਦੇ ਪਏ ਨਾ, ਰਾਤੀ ਜਲੇਬੀਆਂ ਮੰਗਵਾਵਾਂਗੇ ਆਲੂ ਵਾਲੇ ਕਟਿਓ, ਤੁਹਾਨੂੰ ਦੁੱਧ ਚ ਪਾ ਕੇ ਉਹ ਖਵਾ ਦਾਂਗੇ।
ਹੂੰ ਇਹ ਨਾ ਜਿਹੜਾ ਥੋੜਾ ਜਿਹਾ ਬੋਲਦੀ ਪਈ ਮੈਂ ਇਹ ਤੋਂ ਵੀ ਜਾਵਾਂ ਹੀ।
ਨਹੀਂ ਨਹੀਂ, ਹੋ ਜਾਂਦਾ ਨਾ ਸਾਫ ਦੀਦੀ।
ਨੀ ਵੈਸੇ ਮੇਰੀ ਗੱਲ ਸੁਣ ਭੈਣੇ, ਇੱਕ ਮੈਨੂੰ ਗੱਲ ਚੇਤੇ ਆਣ ਡਈ ਆ।
ਦੱਸੋ।
ਨੀ ਆਪਾਂ ਤਾਂ ਤਿੰਨੇ ਭੈਣਾਂ ਕੰਧੀਆਂ ਦੀਆਂ ਛੋਟੀਆਂ ਹੁੰਦੇ, ਨੀ ਆਪਣੀ ਮਾਂ ਨੂੰ ਆਪਾਂ ਕਹਿਣਾ ਸਾਡਾ ਵਿਆਹ ਤਿੰਨਿਆਂ ਦਾ ਇੱਕੋ ਘਰ ਹੀ ਕਰਿਓ ਹੈ, ਤੇ ਮਾਂ ਸਾਡੀ ਨੇ ਫੇਰ ਅੱਡੋ ਅੱਡੋ ਘਰ ਕਰਨਾ।
ਹਾਏ, ਤੇ ਮੇਰੇ ਕਿਹੜੇ ਦਿਓਰ ਹੈਗੇ ਜਿਹੜੇ ਤੁਹਾਡੇ ਨਾਲ ਹੋ ਜਾਣਾ, ਇਹਦਾ ਜੇਠ ਹੈਗਾ ਸੀ। ਦੱਸ, ਇਹ ਵੀ ਹਾਸਾ ਪਾਉਂਦੀ ਹੂੰ।
ਤੇ ਇਹਦਾ ਵੀ ਕਿਹੜਾ ਹੈਗਾ ਜੀ?
ਦੱਸ।
ਨਹੀਂ ਹਾਸੇ ਦੀ ਗੱਲ ਨਹੀਂ ਹੈਗੀ, ਮੇਰੀ ਗੱਲ ਸੁਣ, ਤੂੰ ਆਪਣੇ ਘਰ ਹੁੰਨੀ ਆ ਤੇ ਮੈਂ ਤੈਨੂੰ ਫੋਨ ਕਰੀ ਜਾਨੀ ਆ, ਨੀ ਮੰਜੂ ਆ ਜਾ, ਦੋ ਦਿਨ ਮੇਰੇ ਕੋਲ ਰਹਿ ਜਾ। ਹੈਂ, ਕਦੀ ਮੈਨੂੰ ਫੋਨ ਕਰਦੀ ਆ।
ਸਹੀ ਗੱਲ,
ਪਰਮਾਤਮਾ ਖੁਸ਼ ਰੱਖੇ, ਸਾਡਾ ਤਿੰਨਾਂ ਭੈਣਾਂ ਦਾ ਪਿਆਰ ਐਸੇ ਤਰ੍ਹਾਂ ਰਹਿਣ ਦੇਵੇ।
ਨਹੀਂ ਨਹੀਂ, ਬਣਿਆ ਰਹਿੰਦਾ, ਬਣਿਆ ਰਹੇਗਾ, ਕੋਈ ਉਹੋ ਜਿਹੀ ਗੱਲ ਨਹੀਂ ਗੀ।
ਨੀ ਭੈਣਾ ਮੇਰੀ ਗੱਲ ਸੁਣ, ਨੀ ਸਾਡੀਆਂ ਭੈਣਾਂ ਦਾ ਤੇ ਆਪਸ ਵਿੱਚ ਪਿਆਰ ਬਣਿਆ ਬਣਿਆ, ਨੀ ਨਾਲ ਸਾਂਢੂਆਂ ਦਾ ਬੜਾ ਪਿਆਰ ਬਣਿਆ ਈ।
ਐਵੇਂ ਬਣਿਆ ਰਵੀ।
ਇਸ ਤਰ੍ਹਾਂ ਹੀ ਬਣਿਆ, ਨਜ਼ਰ ਨਾ ਲੱਗੇ ਕਿਸੇ ਦੀ।
ਸਹੀ ਗੱਲ ਈ।
ਨੀ ਉਹ ਗੱਲ ਤਾਂ ਸਹੀ ਆ। ਨੀ ਆ ਸਾਡੇ ਗਵਾਂਢ ਵਿਆਹ ਹੋਇਆ, ਨੀ ਭੈਣਾ ਵਿਆਹ ਕੀ ਹੋਇਆ, ਆ ਚੰਗੇ ਭਲੇ ਉਂਤਰੇ ਮਿਲਣੀਆਂ ਤੋਂ ਹੀ ਲੜ ਪਏ।
ਹੂੰ।
ਉਹ
ਹਾਏ ਹਾਏ,
ਹਾਏ ਹਾਏ,
ਸਾਂਢੂ ਕਹਿੰਦਾ ਤੂੰ ਉਹਦੀ ਮਿਲਣੀ ਕਰਵਾਈ ਹੈ ਤੇ ਉਹ ਕਹਿੰਦਾ ਉਹਦੀ ਮਿਲਣੀ ਕਰਵਾਈ ਹੈ।
ਸੰਡੂ ਕਿੰਨੇ ਸਨ?
ਨੀ ਸਾਂਢੂ ਵੀ ਤਿੰਨ ਸੀ ਸਾਡੇ ਵਾਂਗੂ।
ਹੁਣ ਦੇਖ ਲਓ, ਤੁਸੀਂ ਜਦੋਂ ਗੋਲਡੀ ਦਾ ਵਿਆਹ ਕੀਤਾ ਵਾ ਤੇ ਤੁਸੀਂ ਇਹ- ਇਹਨਾਂ ਦੀ ਕਰਵਾਈ ਨਾ ਮਿਲਣੀ ਜੀਜਾ ਦੀ, ਤੇ ਇਹਨਾਂ ਨੇ ਇੱਕ ਵਾਰੀ ਵੀ ਮੂੰਹ ਬਣਾਇਆ ਵਾ ਕਿ ਮੇਰੀ ਮਿਲਣੀ ਹੋਣੀ ਚਾਹੀਦੀ, ਮੈਂ ਵੱਡਾ ਵਾ ਜਾਂ ਛੋਟਾ ਵਾ?
ਹਾਂ। ਹਾਂ, ਨਾ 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 ਭੈਣਾ ਨਾ।
ਚੱਲ ਕੋਈ ਰਾਹੁਲ ਦੇ ਵਿਆਹ ਤੇ ਅਸੀਂ ਉਹਦੀ ਕਰਾ ਦਿਆਂਗੇ।
ਜਿਹਦੀ ਹੋ ਗਈ। ਹੱਲ ਇਹ ਤੇ ਮਿਹਣਾ ਮਾਰਨ ਲੱਗ ਪਈ।
ਆਹੋ।
ਹੁਣ ਅਟਲ ਰਹਿਣਾ ਆਪਣੀ ਜ਼ੁਬਾਨ ਦੇ ਉੱਤੇ।
ਅੱਛਾ ਮੇਰੀ ਗੱਲ ਸੁਣ।
ਨਹੀਂ ਤੂੰ, ਮੈਂ ਆਪਣੀ ਰਹਿਣ ਦਿਆਂਗੀ, ਤੁਸੀਂ ਆਪਣੀ ਕਰਾ ਲਿਆ ਜੇ।
ਅੱਛਾ ਉਹ ਗੱਲ ਛੱਡ ਪਰਾਂ।
ਚਲੋ ਟਾਈਮ ਦੱਸੇਗਾ।
ਨੀ ਭੈਣੇ ਮੇਰੀ ਗੱਲ ਸੁਣ, ਆ ਫੋਨ ਤੇ ਤਾਰੀਫਾਂ ਕਰਦੀ ਰਹਿੰਦੀ ਆ ਕਿ ਮੇਰੀ ਵੱਡੀ ਨੂੰਹ ਸੀਮਾ ਆ ਬਤਾਊਂ ਖੱਟੇ ਵਾਲੇ ਬੜੇ ਵਧੀਆ ਬਣਾਉਂਦੀ ਆ।
ਸੁਣਾਓ। ਹੂੰ ਹੂੰ
ਨੀ ਭੈਣਾ ਅੱਜ ਤੇ ਖਵਾ ਦੇ, ਦੋ ਦਿਨ ਹੋ ਗਏ ਆਇਆਂ ਨੂੰ।
ਆਹੋ, ਨਹੀਂ ਸੱਚੀ ਤੇ ਮੈਂ ਮੈਂ ਤੇ ਭੁੱਲ ਹੀ ਗਈ ਆ।
ਤੁਸੀਂ ਰਸੋਈ 'ਚ ਜਾ ਕੇ ਦੇਖੋ, ਉਹਨੇ ਪੱਲਾ ਹੀ ਬਣਾਇਆ ਹੋਇਆ।
ਆ ਮਾਸੀ,
ਲੈ ਆ ਗਈ ਆ।
ਆ ਲੈ।
ਖੱਟੇ ਵਾਲੇ ਬਤਾਊਂ ਦੀ ਗੱਲ ਕਰਦੇ ਹੋ? ਮੈਂ ਤੇ ਬਣਾ ਕੇ ਆਈ ਆ। ਤੇ ਨਾਲੇ ਮੰਮਾ, ਪਾਪਾ ਆ ਗਏ ਜੇ, ਆਓ ਨਾਲੇ ਉਹਨਾਂ ਨੂੰ ਵੀ ਰੋਟੀ ਖਵਾਈਏ ਤੇ ਨਾਲੇ ਮਾਸੀ ਉਹਨਾਂ ਨੂੰ ਵੀ ਖਵਾਈਏ।
ਹਾਂ ਹਾਂਜੀ, ਆ ਗਏ ਆ।
ਚਲੋ ਚਲੋ
ਚਲੋ ਆ ਜਾਓ।
ਚੱਲ ਨਹੀਂ, ਖੱਟੇ ਲਿਵ ਤਾਂ ਉਹ ਮੰਗੇ ਨੇ ਤੇ ਮਿਲ ਗਏ ਨਹੀਂ।
ਚੱਲ ਨੀ। ਆਹੋ
ਚਲ ਆ ਜਾਓ, ਆ ਜਾਓ।
ਚ-
ਚੱਲ ਚੱਲ।
ਆਹੋ ਚਲੋ
ਨੀ
ਚਾਵਲ ਵੀ ਬਣਾ
ਚਲੋ।
ਭੈਣੇ ਹੁਣ ਤੂੰ ਇਹ ਨਾ ਕਹਿ ਦੇਵੀਂ ਆ ਡੱਬੀ 'ਚ ਵੀ ਪੈਕ ਕਰ ਦੋ।
ਲਈ ਨਾਲ।
ਹਾਏ ਹਾਏ, ਤੇ ਤੁਹਾਨੂੰ ਵੀ ਪੈਕ ਕਰ ਦਾਂਗੀ ਤੇ ਤੁਹਾਨੂੰ ਵੀ ਕਰ ਦਾਂਗੀ, ਇਹ ਕਿਹੜੀ ਗੱਲ
ਨਹੀਂ ਨਹੀਂ, ਆਪਣੀ ਲੈ ਜਾਣੀ।
ਉਹਨਾਂ ਨੇ ਰਹਿ ਉਹਨਾਂ ਨੇ ਰਹਿਣਾ ਸੀਮਾ ਅੱਜ।
ਕੀਤੀ ਆ? ਚਲ ਇਹ ਤੇ ਗੱਲ ਵਧੀਆ ਕੀਤੀ ਹੈ।
ਹੋਰ ਡੱਬੀ ਦੀ
ਆ ਜਾਓ ਫਿਰ।
ਚਲੋ
ਚੱਲ ਭੈਣਾ ਰਹਿ ਪੰਨੇ ਭੈਣੇ।
ਡੱਬੀ ਦੀ ਪੈਕਿੰਗ ਵਾਲਾ ਕ- ਹੋਰ ਨਾਲੇ ਡੱਬੀ ਦੀ ਪੈਕਿੰਗ ਵਾਲਾ ਕੰਮ ਖਤਮ।
ਚਲੋ। ਆਹੋ,
ਠੀਕ ਹੈ ਨਾ? ਚਲੋ
ਪਤਾ ਗੱਲ ਫਿਰ ਇਹ ਸਾਰੇ ਕੰਮ ਛੱਡ ਕੇ ਕਹਿੰਦਾ ਦੀਦੀ ਮੇਰੀ ਡੱਬੀ ਭੇਜ ਛੱਡਿਆ ਜੇ।
ਡੱਬੀ 'ਚ ਕੜੀ ਪਾ ਕੇ ਭੇਜ ਦੇਣਾ ਕਹਿ ਦਾਂਗੇ।
ਆਹੋ ਚੱਲ ਠੀਕ ਆ।
ਭਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੇ ਭੈਣ ਜੀ?
ਬੈਠੋ ਬੈਠੋ ਬੈਠੋ।
ਠੀਕ ਠਾਕ ਹੋ?
ਠੀਕ ਠਾਕ, ਤੁਸੀਂ ਸੁਣਾਓ? ਸਭ ਠੀਕ ਹੈ ਜੀ।
ਹੋਰ ਸੁਣਾਓ ਨਵੀਂ ਤਾਜੀ?
ਬਸ ਸਾਰੀਆਂ ਪੁਰਾਣੀਆਂ ਹੀ ਆ, ਨਵੀਆਂ
ਹਾਂ,
ਪੁਰਾਣੀਆਂ ਹੀ ਆ।
ਕਿਹੜੀਆਂ? ਨਵੀਆਂ ਤਾਂ ਤਦ ਹੋਣ ਜੇ ਆਪਾਂ ਮੋਟੀਆਂ ਤੋਂ ਪਤਲੀਆਂ ਹੋ ਗਈਆਂ ਹੈਗੀਆਂ, ਤੇ ਆਪਾਂ ਉੱਡ ਗਏ ਤੇ ਉੱਡ ਗਏ ਹੀ ਆ ਨਾ।
ਨਵੀਂ ਤੇ ਹੋ ਗਈ, ਅਸੀਂ ਚੱਲੇ ਆ ਤੇ ਉਹ ਆ ਗਏ ਨੇ।
ਹਾਂ ਆਹ ਗੱਲ ਨਵੀਂ ਹੋਈ, ਆਪਾਂ ਚੱਲੇ
ਕੋਈ
ਨਹੀਂ ਨਹੀਂ,
ਸੀ।
ਗੱਲ ਨਹੀਂ। ਕਿੱਥੇ ਤੁਸੀਂ ਅਜੇ ਬੈਠੇ ਹੋਏ ਤੇ ਮੈਂ ਆਇਆ ਵਾਂ, ਗੱਲਾਂ ਬਾਤਾਂ ਮਾਰਦੇ ਆ। ਆਪਣੀਆਂ ਕੁੜੀਆਂ ਕਿੱਥੇ ਆ?
ਕੁੜੀਆਂ ਵੀ ਆਂਦੀਆਂ ਇਹ ਚੱਲੇ ਸੀ ਤੇ ਮੈਂ ਕਿਹਾ ਰਾਤ ਰਵੋ ਅੱਜ ਹੁਣ,
ਨਹੀਂ ਜਾਣਾ ਅੱਜ, ਅੱਜ ਨਹੀਂ ਭਾਜੀ।
ਤੇ ਰਹਿ ਲਓ, ਫੇਰ ਕੀ ਹੋ ਗਿਆ?
ਨਾ ਨਾ ਭਾਜੀ ਰਹਿਣੇ ਨਹੀਂ ਸਰਿਆ, ਅੱਗੇ ਦੋ ਦਿਨ ਹੋ ਗਏ ਸਾਨੂੰ ਰਹਿਣ ਡਿਆ।
ਤੇ ਅੱਜ ਤੀਸਰਾ ਦਿਨ ਵੀ, ਅੱਜ ਰਹਿਣਾ ਹੀ ਰਹਿਣਾ, ਗੱਪਾਂ ਮਾਰਾਂਗੇ ਰਾਤੀ ਬਹਿ ਕੇ।
ਉਹ ਮੇਰੀ ਗੱਲ ਸੁਣੋ, ਦਿਹਾੜੀ ਬੀਤ ਗਈ ਹੈ ਨਾ ਸਾਰੀ, ਤੇ ਸਵੇਰੇ ਚਲੇ ਜਾਣਾ ਆਰਾਮ ਨਾਲ। ਦਿਹਾੜੀ ਤਾਂ ਹੁਣ ਬੀਤ ਗਈ।
ਫਿਰ ਸਵੇਰੇ ਤੁਸੀਂ ਸਾਨੂੰ ਕੱਲ ਛੱਡ ਕੇ ਆਣਾ ਨਹੀਂ?
ਮੈਂ ਕਿਹਾ ਮੈਂ ਆਪਣੀ ਗੱਡੀ 'ਚ ਛੱਡ ਕੇ ਆਵਾਂਗਾ ਜੀ ਤੁਹਾਨੂੰ, ਤੁਸੀਂ ਕਿਉਂ ਚਿੰਤਾ ਕਰਦੇ ਜੇ?
ਹਾਂ ਹਾਂ ਵੇਖਿਆ ਨਾ ਹੈ, ਇਹ ਸਾਡਾ ਜੀਜਾ ਘੱਟ ਤੇ ਭਰਾ ਸਾਡਾ ਜ਼ਿਆਦਾ।
ਹਾਂ, ਉੱਥੇ ਕਿਹੜੀ ਗੱਲ ਆ। ਕਿਰਨ ਲਿਆ, ਕਿਰਨ ਨੂੰ ਤੇ ਸੀਮਾ ਨੂੰ ਬੁਲਾ ਜਰਾ, ਕਿੱਥੇ ਆ?
ਚੱਲਾ ਤੇ ਕੰਮ ਬਣ ਗਿਆ, ਸਵੇਰੇ ਛੱਡਣਗੇ ਨਹੀਂ।
ਬੁਲਾਨੇ ਆਂਦੇ ਆ।
ਹਾਂ ਇਹ ਚੰਗੀ ਗੱਲ ਹੋ ਗਈ।
ਸੀਮਾ,
ਕੋਈ ਨਹੀਂ, ਛੱਡ ਆਵਾਂਗੇ ਮਹਾਰਾਜ, ਮੈਂ ਤੇ ਜਾਣਾ ਹੀ ਉਧਰ ਨੂੰ ਤੇ ਜਾਣਾ, ਮੈਂ ਤੁਹਾਨੂੰ ਰਸਤੇ ਲਾਂਦਾ ਜਾਵਾਂਗਾ,
ਬਸ ਠੀਕ ਹੈ ਫਿਰ।
ਤੇ ਫਿਰ ਇਸ ਤਰ੍ਹਾਂ ਕਰੋ ਨਾ, ਅੱਜ ਰਾਤੀ ਰੋਟੀ ਲਾਵੋ
ਤੈਨੂੰ ਵੀ ਲਾਵਾਂ।
ਆਓ
ਲਾਵੋ
ਆਹੋ ਸਹੀ ਗੱਲ ਹੈ।
ਪੇਕੇ ਪੇਕੇ ਲਾਓ।
ਫਿਰ।
ਕੋਈ ਨਹੀਂ, ਤੈਨੂੰ ਵੀ ਲਾਵਾਂਗਾ।
ਨਹੀਂ, ਫਿਰ ਤੁਸੀਂ ਇਸ ਤਰ੍ਹਾਂ ਕਰੋ, ਅੱਜ ਰਾਤੀ ਰੋਟੀ ਅਸੀਂ ਘਰ ਨਹੀਂ ਬਣਾਣੀ।
ਆ ਅੱਜ ਅੱਜ ਇਹ ਇੱਥੇ ਆਈ ਆ ਤੇ ਕੱਲ ਤੂੰ ਉਧਰ ਚਲੀ ਜਾਈਂ।
ਤੁਸੀਂ ਨਾ ਖਰਚਾ ਨਾ ਬਚਾਓ, ਅੱਜ ਰੋਟੀ ਨਾ ਘਰ ਨਹੀਂ ਬਣਾਣੀ ਅਸੀਂ, ਅੱਜ ਬਾਹਰ ਚ।
ਅੱਛਾ, ਗੁਆਂਢੀਆਂ ਘਰ ਖਾਣੀ ਹੈ?
ਦੱਸ
ਗਵਾਂਢੀਆਂ ਨੂੰ ਫੋਨ ਕਰਕੇ ਪੁੱਛ ਲਓ ਫਿਰ।
ਵੇਖ ਲੈ ਭੈਣੇ ਮੇਰੀ, ਆ ਭਾ ਦੀ ਆਦਤ ਨਹੀਂ ਉਹ ਬਦਲੀ ਮਜ਼ਾਕ ਦੇ।
ਸਹੀ ਗੱਲ।
ਲੈ
ਹਾਂ ਬੇਟਾ, ਕੀ ਹਾਲ ਹੈ? ਠੀਕ ਠਾਕ ਹੋ?
ਹਾਂਜੀ ਹਾਂਜੀ
ਆ ਜਾ, ਆ ਜਾ, ਬੈਠ ਬੈਠ ਜਾ, ਆ ਜਾ, ਬੈਠ ਜਾ, ਆ ਜਾ,
ਅੱਛਾ, ਆਓ ਇੱਧਰ ਆਓ, ਬੈਠੋ ਬੈਠੋ।
ਆ ਜਾ ਕਰਨ ਤੂੰ ਇੱਧਰ।
ਆ ਜਾ, ਇੱਧਰ ਆ ਜਾ।
ਆ ਜਾ ਆ ਜਾ, ਬੈਠ ਬੈਠ। ਆਇਆ ਪੁੱਤਰ, ਤੂੰ ਵੀ ਬੈਠ।
ਖਾਸ ਹੀ ਲੱਗੀ ਨੂੰਹਾਂ ਨਾਲ ਮੀਟਿੰਗ ਹੋਣ।
ਹਾਂਜੀ ਪਾਪਾ।
ਇਹ ਇਹ ਚੱਲਦੀ ਰਹਿੰਦੀ ਇੱਥੇ।
ਨਹੀਂ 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 ਨਹੀਂ, ਉਹ ਚਲਦੀ ਰਹਿੰਦੀ ਹੈ ਜੀ ਸਾਡੀ।
ਵਧੀਆ ਅੱਲੇ।
ਲੈ ਪੁੱਤਰ, ਤੂੰ ਫੜ।
ਲੈ ਲੈ।
ਅੱਲਾ ਬੇਟਾ।
ਹਾਂ ਹਾਂ, ਦਿਹਾੜੀ ਬਣ ਗਈ ਹੈ ਸੀਮਾ, ਕਿਰਨ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ।
ਇਹ ਤੇ ਹਰ ਵਾਰ ਦੀ ਗੱਲ ਆ।
ਅੱਛਾ।
ਹਾਂਜੀ।
ਚਲੋ ਆਪਾਂ ਫੁਲਕਾ ਤਿਆਰ ਕਰੀਏ।
ਹਾਂ ਚਲੋ, ਮੈਂ ਰੋਟੀ ਬਣਾ।
ਹਾਂ, ਕਰੋ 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 ਕਰੋ।
ਮੰਜੂ, ਇਹ ਕਾਹਦੇ ਪੈਸੇ ਦਿੱਤੇ? ਕਿਤੇ ਚੱਲੀਆਂ ਬਾਜ਼ਾਰ? ਇੱਥੇ ਆ ਜਾ। ਇਹ ਬਾਜ਼ਾਰ ਚੱਲੀਆਂ ਕਿਤੇ?
ਉਹ ਨਹੀਂ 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 ਦੀਦੀ, ਬਾਹਰ ਨਹੀਂ, ਬਾਜ਼ਾਰ ਨਹੀਂ ਚੱਲੀਆਂ।
ਆਹੋ।
ਇਹਨਾਂ ਦੀ ਨਾ ਸ਼ੁਰੂ ਤੋਂ ਆਦਤ ਹੈ। ਪਹਿਲਾਂ ਸਲੋਣੀ ਹੁੰਦੀ ਸੀ ਨਾ, ਇਹ ਬਾਹਰੋਂ ਆਉਂਦੇ ਸੀ ਨਾ ਕੰਮ ਤੋਂ ਆਪਣੇ, ਤੇ ਇਹਨਾਂ ਨੂੰ ਕੁਛ ਫਾਇਦਾ ਹੁੰਦਾ ਸੀ ਨਾ, ਪਹਿਲਾਂ ਸਲੋਣੀ ਨੂੰ ਦਿੰਦੇ ਸੀ।
ਹਾਂ,
ਤੇ ਹੁਣ ਜਦੋਂ ਦੀ ਇਹ ਸਾਡੇ ਘਰ 'ਚ ਦੋਨੇ ਜਣੇ ਮੇਰੀ ਨੂੰਹ ਆਈਆਂ ਨਾ, ਇਹ ਆਪਣੀ ਧੀਆਂ ਵਕਣ ਹੀ ਜਿੰਨੇ ਸਲੋਣੀ ਨੂੰ ਦਿੰਦੇ ਸੀ ਓਨੇ ਕਿਰਨ ਨੂੰ ਤੇ ਓਨੇ ਹੀ ਸੀਮਾ ਨੂੰ, ਇਹ ਦੋਨਾਂ ਨੂੰ ਇੱਕੋ ਜਿਹਾ ਹੀ ਦਿੰਦੇ ਆ।
ਆਹ ਤੇ ਬੜੀ ਵਧੀਆ ਗੱਲ ਹੈ ਫਿਰ।
ਹਾਂਜੀ ਹਾਂਜੀ, ਤੇ ਇਹੀ ਸ਼ੁਰੂ ਤੋਂ ਸਾਡੇ ਘਰ ਇਸ ਤਰ੍ਹਾਂ ਹੀ ਚੱਲਦਾ ਪਿਆ ਵਾ।
ਭਾਜੀ, ਅੱਜ ਤੁਸੀਂ ਬਹੁਤ ਚੰਗਾ ਕਰਦੇ ਹੋ।
ਦੇਖੋ ਜੀ, ਜੇ ਤੇ ਬੱਚੇ ਚੰਗੇ ਆ ਤੇ ਉਹਨਾਂ ਨਾਲ ਚੰਗੇ ਬਣੇ ਰਹੋ, ਚੰਗੇ ਹੋਣਗੇ, ਚੰਗਿਆ ਕਰਨਗੇ। ਵੇਖੋ, ਅਸੀਂ ਜਾਂਦੇ ਆ ਬਾਜ਼ਾਰ, ਘਰ ਦੇ ਨਾਲ ਜਾਂਦੇ ਨੇ, ਅਸੀਂ ਖਾਣੇ ਪੀਣੇ ਨਾ।
ਹੂੰ ਹੂੰ
ਜੀ ਆਪਾਂ ਕਿਤੇ ਵੀ ਜਾਈਏ, ਅਸੀਂ ਨੂੰਹਾਂ ਦਾ ਪਹਿਲਾਂ ਲੈ ਕੇ ਆਉਂਦੇ ਹਾਂ ਸਮਾਨ, ਭਾਵੇਂ ਜਿੱਥੇ ਮਰਜ਼ੀ ਜਾਈਏ। ਜੇ ਕੁਝ ਖਾਣਾ ਤੇ ਅਸੀਂ ਘਰ ਨੂੰਹਾਂ ਵਾਸਤੇ ਵੀ ਖਾਣ ਵਾਸਤੇ ਲੈ ਕੇ ਆਉਣਾ। ਜੇ ਅਸੀਂ ਕੋਈ ਆਪਣੀ ਚੀਜ਼ ਲਿਆਉਣੀ ਹੈ, ਨੂੰਹਾਂ ਵਾਸਤੇ ਨਾਲ ਲਿਆਉਣੀ ਹੈ। ਇਹ ਸਾਡੀ ਸ਼ੁਰੂ ਤੋਂ ਆਦਤ ਹੈ। ਵੇਖੋ, ਸਾਡੀਆਂ ਵੀ ਧੀਆਂ ਨਾ, ਠੀਕ ਹੈ ਨੀ? ਅਸੀਂ ਧੀ ਆਪਣੀ ਭੇਜੀ ਹੋਈ ਹੈ, ਸਾਡੀ ਧੀ ਵਿਆਹੀ ਗਈ ਹੈ, ਉਹ ਆਪਣੇ ਘਰ ਗਈ ਹੈ। ਜਦੋਂ ਉਹ ਇੱਥੇ ਸੀ ਤੇ ਉਹਨੂੰ ਵੀ ਅਸੀਂ ਇਸ ਤਰ੍ਹਾਂ ਹੀ ਕਰੀਦਾ ਸੀ। ਤੇ ਕੀ ਗੱਲ, ਇਹ ਜਿਹੜੀਆਂ ਧੀਆਂ ਆਈਆਂ ਸਾਡੀਆਂ ਧੀਆਂ ਨਹੀਂ ਗੀਆਂ?
ਇਹ ਤੇ ਪਹਿਲਾਂ
ਤੇ ਫੇਰ ਅਸੀਂ ਇਹਨਾਂ ਦਾ ਕਿਉਂ ਨਾ ਸੋਚੀਏ? ਉਹਨਾਂ ਨੇ ਆਪਣੇ ਮਾਂ ਪਿਓ ਸਾਡੇ ਵਿੱਚ ਹੀ ਦੇਖਣੇ ਨੇ, ਤੇ ਅਸੀਂ ਆਪਣੀ ਧੀ ਕਿਹਦੇ 'ਚ ਦੇਖਣੀ? ਉਹਨਾਂ 'ਚ। ਸਮਝੋ ਇੱਕ ਧੀ ਗਈ ਹੈ, ਦੂਜੀ ਧੀ ਆ ਗਈ ਹੈ। ਜੇ ਅਸੀਂ ਉਹਨਾਂ ਨੂੰ ਆਪਣੀਆਂ ਧੀਆਂ ਸਮਝਾਂਗੇ, ਫਿਰ ਉਹ ਸਾਨੂੰ ਆਪਣਾ ਮਾਂ ਪਿਓ ਸਮਝਣਗੀਆਂ।
ਸਮਝੋ ਇੱਕ
ਜਦੋਂ ਅਸੀਂ ਉਹਨਾਂ ਨੂੰ ਧੀ ਨਾ ਸਮਝਾਂਗੇ, ਸਾਨੂੰ ਮਾਂ ਪਿਓ ਨਹੀਂ ਸਮਝਣਗੀਆਂ। ਇਸ ਕਰਕੇ ਨੂੰਹਾਂ ਨੂੰ ਧੀਆਂ ਵਾਂਗੂ ਸਮਝੋ ਤੇ ਉਸ ਤਰ੍ਹਾਂ ਹੀ ਪਿਆਰ ਕਰੋ, ਉਸ ਤਰ੍ਹਾਂ ਹੀ ਖਰਚਾ ਦਿਓ ਜਿਸ ਤਰ੍ਹਾਂ ਤੁਸੀਂ ਆਪਣੀ ਧੀ ਨੂੰ ਦਿੰਦੇ ਸੀ।
ਭਾਜੀ ਨੇ ਮੈਨੂੰ ਬੜੀ ਸੋਹਣੀ ਅਕਲ ਦੇ ਦਿੱਤੀ ਹੈ ਜਸਵੀਰ। ਮੈਂ ਤੇ ਕੱਲ ਨੂੰ ਰਾਹੁਲ ਦਾ ਵਿਆਹ ਕਰਨਾ ਨਾ, ਬਿਲਕੁਲ ਐਵੇਂ ਹੀ ਚੱਲਣਾ। ਭਾਜੀ, ਇਹ ਤੁਹਾਡੀ ਅਕਲ ਮੈਂ ਪੱਲੇ ਬੰਨ ਲਈ ਜੇ, ਸਮਝੋ ਗੰਢ ਬੰਨ ਲਈ ਜੇ ਪੱਕੀ।
ਭੈਣ ਜੀ, ਸੁਖੀ ਰਹੋਗੇ, ਬਹੁਤ ਇੱਜ਼ਤ ਹੋਏਗੀ ਤੁਹਾਡੀ ਸਮਾਜ 'ਚ ਵੀ ਤੇ ਘਰ 'ਚ ਵੀ।
ਸਹੀ ਗੱਲ ਹੈ ਭਾਜੀ।
ਜਦੋਂ ਘਰ ਦੇ ਵਿੱਚ ਇੱਜ਼ਤ ਨਹੀਂ ਤੇ ਫਿਰ ਸਮਾਜ 'ਚ ਇੱਜ਼ਤ ਦਾ ਕੀ ਫਾਇਦਾ ਹੈਗਾ?
ਇਹ ਤੇ ਗੱਲ ਭਾਜੀ ਤੁਸੀਂ ਸਹੀ ਗੱਲ ਕੀਤੀ ਹੈ। ਇਹ ਤਾਂ ਅਲੱਗ ਤਰ੍ਹਾਂ ਦੀ ਮਿਸਾਲ ਕਾਇਮ ਕੀਤੀ ਆ ਕਿ ਆਪਾਂ ਬਸ ਮੂੰਹ ਨਾਲ ਹੀ ਕਰਨੇ ਆ ਕਿ ਇਹ ਸਾਡੀਆਂ ਨੂੰਹਾਂ ਧੀਆਂ, ਪਰ ਉਹਨਾਂ ਨੂੰ ਉਹ ਹੱਕ ਨਹੀਂ ਦਿੰਦੇ ਜਿਹੜੇ ਹੱਕ ਤੁਸੀਂ ਉਹਨਾਂ ਨੂੰ ਦਿੱਤੇ ਹੋਏ ਆ।
ਬਸ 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 ਬਸ।
ਹੁਣ ਰਾਤੀ ਦੇਖ ਲਓ, ਇਹਨਾਂ ਨੇ ਸੋਣਾ ਹੋਵੇ ਨਾ, ਨਾਲ ਹੀ ਨੇ ਵੱਡੀ ਨੇ ਕਹਿ ਦੇਣਾ, ਪਾਪਾ ਪਾਣੀ ਦੇ ਦਾਂ। ਉਹਨਾਂ ਨੂੰ ਪਤਾ ਪਾਪਾ ਗਰਮ ਪਾਣੀ ਪੀਂਦੇ ਆ। ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਤੁਹਾਡੀ ਮਾਂ ਰੱਖ ਦੇਗੀ। ਫਿਰ ਮੈਂ ਕਹਾਂਗੀ ਨਹੀਂ, ਮੈਂ ਲੇਟੀ ਹੋਈ ਹਾਂ, ਰੱਖ ਜੋ। ਪਾਣੀ ਵੀ ਦੇਣਾ ਉਹਨਾਂ ਨੇ। ਜੇ ਰਾਤੀ ਇਹਨਾਂ ਨੇ ਚਾਹ ਪੀਣੀ ਹੈ, ਚਾਹ ਵੀ ਦੇਣੀ ਹੈ। ਸਵੇਰੇ ਉੱਠਣਾ ਵਾ, ਇਹ ਗਰਮ ਪਾਣੀ ਪੀਂਦੇ ਆ। ਲੇਕਿਨ ਨੂੰਹਾਂ ਧੀਆਂ ਨੂੰ ਜੇ ਅਸੀਂ ਆਪਣੇ ਵੱਕਣ ਰੱਖਾਂਗੇ ਨਾ, ਧੀ ਸਮਝਾਂਗੇ, ਤਾਂ ਉਹ ਵੀ ਸਾਡੀ ਇੱਜ਼ਤ ਕਰਨਗੀਆਂ।
ਸੀਮਾ ਤੇ ਪਹਿਲੇ ਬੜੀ ਸਿਆਣੀ ਸੀ, ਉਹਦੇ ਵੱਲ ਵੇਖ ਕੇ ਨਾ ਜਸਵੀਰ, ਕਿਰਨ ਵੀ ਅੱਗੋਂ ਬੜੀ ਸਿਆਣੀ ਬਣ ਗਈ।
ਬਿਲਕੁਲ ਸਹੀ ਕਿਹਾ ਤੁਸੀਂ, ਤੇ ਸਾਰਾ ਕੁਛ ਜਾਣੀ ਕਿ ਸੀਮਾ ਨੇ ਹੀ ਕਿਰਨ ਨੂੰ ਸਿਖਾਇਆ ਜੇ।
ਪਤਾ ਕੀ ਮੰਜੂ, ਮੈਨੂੰ ਤੁਹਾਡੀ ਆਹ ਗੱਲ ਵੇਖ ਕੇ ਨਾ ਬੜਾ ਵਧੀਆ ਲੱਗਾ ਹੈਗਾ। ਇੱਕ ਮੈਨੂੰ ਵੀ ਕੁਝ ਸਿੱਖਣ ਨੂੰ ਮਿਲਿਆ ਹੈਗਾ ਕਿ ਵਾਕਈ ਇਹ ਆਪਾਂ ਨੂੰ ਉਹਨਾਂ ਨੂੰ ਹੱਕ ਦਵਾਂਗੇ ਤੇ ਉਹ ਹੱਕ ਸਾਨੂੰ ਦੇਣਗੀਆਂ, ਜੇ ਉਹ ਤੁਹਾਡੀ ਇੰਨੀ ਸੇਵਾ ਕਰਦੀਆਂ ਨਾ, ਕਿਉਂਕਿ ਤੁਸੀਂ ਉਹਨਾਂ ਨੂੰ ਧੀਆਂ ਦਾ ਹੱਕ ਦਿੱਤਾ।
ਬਿਲਕੁਲ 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 ਬਿਲਕੁਲ।
ਬਿਲਕੁਲ ਬਿਲਕੁਲ ਦਿੱਤਾ ਜੀ।
ਤੇ ਆਪਾਂ ਹੁਣ ਇਹਨਾਂ ਨੂੰ ਵੀ ਪੁੱਛਦੇ ਹਾਂ। ਹਾਂਜੀ ਸਾਰੇ ਸਤਿ ਸ਼੍ਰੀ ਅਕਾਲ ਜੀ। ਆਜੋ ਸੀਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ?
ਆ ਜਾ।
ਅੱਜ ਦਾ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆਪਾਂ ਸਟੋਰੀ ਜਿਹੜੇ ਕਿ ਕਈ ਸਹੁਰੇ ਜਿਹੜੇ ਆ, ਜਦੋਂ ਉਹਨਾਂ ਨੂੰ ਕਿਸੇ ਬਿਜ਼ਨਸ ਵਿੱਚ ਜਾਂ ਕਿਸੇ ਕੰਮ ਵਿੱਚ ਉਹਨਾਂ ਨੂੰ ਫਾਇਦਾ ਹੋਵੇ ਤੇ ਆਪਣੀਆਂ ਨੂੰਹਾਂ ਨੂੰ ਹਰ ਮਹੀਨੇ ਜਾਂ ਜਦੋਂ ਕੋਈ ਪ੍ਰੋਫਿਟ ਉਦੋਂ ਖਰਚਾ ਦਿੰਦੇ ਨੇ। ਮੈਨੂੰ ਇਹ ਸੋਚ ਬੜੀ ਅੱਛੀ ਲੱਗੀ ਆ ਭਾਜੀ, ਜੇ ਇਹ ਸੋਚ ਵਾਕਈ ਹਰ ਘਰ ਵਿੱਚ ਹੋ ਜੇ
ਹਰ ਘਰ 'ਚ ਹੋਏ ਵੇ ਤੇ ਫਿਰ ਸਾਰੇ ਸਵਰਗ ਹੋ ਜਾਣ।
ਸਾਰੇ ਸਵਰਗ।
ਤੇ ਕਈ ਤਾਂ ਇੱਥੋਂ ਤੱਕ ਐਡੇ ਬਿਮਾਰੀ ਪੈਣੇ ਹੁੰਦੇ ਜਿਹੜੇ ਪ੍ਰੋਫਿਟ ਹੋਵੇ ਲੁਕਾ ਵੀ ਲੈਂਦੇ ਆ। ਉਹ ਪਿੱਛੇ ਤਿੰਨ ਸ਼ੈਤਾਨ ਬੈਠੇ
ਹਾਂ ਬਿਲਕੁਲ।
ਕਈ ਵਾਰੀ ਹੁੰਦਾ ਹੈ ਕਿ ਲੈ ਹੈ
ਹੋਏ ਆ।
ਆ
ਨੂੰਹ ਵੱਖਰੀ ਬੈ- ਇੱਥੇ ਵੱਖਰੀ ਬੈਠੀ ਹੈ, ਵਿਹਲੀ ਬੈਠੀ ਹੈ, ਕਿਸੇ ਨਾ ਕਿਸੇ ਕੰਮ ਲਾ ਦੇਣਗੇ, ਇਹ ਕਰ
ਆ
ਹਾਂ
ਉਹ ਕਰ। ਇਹ ਨਹੀਂ ਵੇਖਦੇ ਵਿਚਾਰੀ ਸਵੇਰ ਦੀ ਲੱਗੀ ਹੈ ਤੇ ਚੱਲ ਉਹਨੂੰ ਥੋੜ੍ਹੀ ਰੈਸਟ ਕਰ ਲੈਣ ਦਿਓ। ਵੇਖੋ ਜੀ, ਸਵੇਰੇ ਉਹਨੇ ਆਪਣੇ ਬੱਚਿਆਂ ਨੂੰ ਵੀ ਉਠਾਉਣਾ, ਮੁੜ ਕੇ ਤਿਆਰ ਕਰਨਾ, ਸਕੂਲ ਭੇਜਣਾ, ਉਹਨਾਂ ਦੀ ਰੋਟੀ ਪਾਣੀ ਨਾਸ਼ਤਾ ਪਾਣੀ ਨਾਲ ਤਿਆਰ ਕਰਕੇ ਦੇਣਾ, ਮੁੜ ਕੇ ਘਰ ਦੀ ਸਾਫ ਸਫਾਈ ਕਰਨੀ, ਫਿਰ ਘਰਦਿਆਂ ਵਾਸਤੇ ਨਾਸ਼ਤਾ ਨੂਸ਼ਤਾ ਬਣਾਉਣਾ। ਉਹਨਾਂ ਦੇ ਵਿਚਾਰੀ ਸਾਰੀ ਦਿਹਾੜੀ ਤੇ ਲੱਗੀਆਂ ਰਹਿੰਦੀਆਂ।
ਭਾਜੀ ਇੱਕ
ਤੇ ਅਸੀਂ ਕੀ ਕਰਦੇ ਹਾਂ? ਲੈ ਆ ਵਿਹਲੀ ਬੈਠੀ ਹੋਈ ਹੈ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ। ਸਾਡੀ ਆਪਣੀ ਧੀ ਹੋਵੇ ਤੇ ਅਸੀਂ ਉਹਨੂੰ ਕਹਿੰਦੇ ਪੁੱਤ ਕੋਈ ਨਹੀਂ, ਸੁੱਤੀ ਰਹਿ, ਬੈਠੀ ਰਹਿ, ਅਸੀਂ
ਸੁੱਤੇ ਰਹੋ।
ਬਿਲਕੁਲ ਕਹੀਦਾ ਹੈ, ਕਹੀਦਾ ਇਸ ਤਰ੍ਹਾਂ ਕਹੀਦਾ ਹੈਗਾ।
ਕਰ ਲਾਂਗੇ, ਕੋਈ ਗੱਲ ਨਹੀਂ। ਇਸ ਤਰ੍ਹਾਂ ਸਾਡਾ ਜਿਹੜਾ ਸਮਾਜ ਹੈ ਨਾ, ਇੱਥੋਂ ਤੇ ਮਾਰ ਖਾਂਦਾ।
ਬਿਲਕੁਲ
ਆਪਾਂ ਕੀ ਹੈ, ਜਦੋਂ ਧੀ ਨੂੰ ਧੀ ਵਾਂਗੂ ਹੀ ਸਮਝਾਂਗੇ ਨਾ, ਜਦੋਂ ਨੂੰਹ ਆਂਦੀ ਉਹਨੂੰ ਧੀ ਵਾਂਗੂ ਸਮਝੋ ਤੇ ਤੁਹਾਡੀ ਇੱਜ਼ਤ ਆਪੇ ਕਰੇਗੀ ਅਗਲੀ।
ਸਹੀ ਗੱਲ ਸੀ।
ਬਿਲਕੁਲ ਜੀ, ਜਦੋਂ ਧੀਆਂ ਨੂੰਹਾਂ ਕੋ ਹਰ ਗੱਲ ਲੁਕਾਈ ਜਾਣੀ ਆ,
ਆ ਆ ਤੇ ਫਿਰ
ਬਸ ਬਸ ਬਸ।
ਲੁਕਾਏ।
ਨੂੰਹਾਂ ਨੇ ਵੀ ਤੇ ਲੁਕਾਉਣੀ ਹੈ ਸੱਸ ਕੋਲੋਂ।
ਹਾਂ ਬਿਲਕੁਲ ਬਿਲਕੁਲ ਜੀ।
ਤੇ ਜਾਂਚ ਅਸੀਂ ਸਿਖਾਉਂਦੇ ਹਾਂ,
ਬਿਲਕੁਲ, ਕੌਣ ਸਿਖਾਉਂਦਾ ਘਰ 'ਚ?
ਅਸੀਂ ਸਿਖਾਉਂਦੇ ਹਾਂ। ਜਿਵੇਂ ਦਾ ਅਸੀਂ ਘਰ ਦਾ ਮਾਹੌਲ ਬਣਾਵਾਂਗੇ ਉਵੇਂ ਤਾਂ ਉਹਨਾਂ ਨੇ ਕਰਨਾ ਸ਼ੁਰੂ ਕਰ ਦੇਣਾ।
ਬਣ ਜਾਂਦਾ। ਬਿਲਕੁਲ ਬਿਲਕੁਲ।
ਤੇ ਹੁਣ ਜੇ ਤੁਹਾਨੂੰ ਇਹ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਹੁਣ ਥੋੜਾ ਜਿਹਾ ਤੁਹਾਡੇ ਵੱਲ ਆ ਰਹੀ ਕੈਮਰਾ ਲੈ ਕੇ, ਤੇ ਇੱਥੇ ਤਿੰਨ ਜਣੇ ਸ਼ੈਤਾਨ ਜਿਹੜੇ ਨਾ ਬੈਠੇ ਹੋਏ ਆ, ਤੇ ਇਹ ਹੁਣ ਵੇਖੋ, ਆ ਵੇਖੋ, ਆ ਵੇਖੋ ਬੈਠੇ ਹੋਏ।
ਇੱਧਰ ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਸਾਰਿਆਂ ਨੂੰ ਹੋਰ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਆ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ।
ਬਿਲਕੁਲ ਬਿਲਕੁਲ।
ਤੇ ਲੱਕੀ ਭਾਜੀ, ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਤੁਸੀਂ ਛੱਡ ਦਿਓ ਫੋਨ ਥੋੜੀ ਦੇਰ।
ਲਓ ਜੀ, ਛੱਡਤਾ ਫੋਨ।
ਰੱਖੋ ਯਾਰ, ਰੱਖੋ।
ਹਾਂ ਹਾਂ, ਦੱਸੋ।
ਪਹਿਲੇ ਆਡੀਅੰਸ।
ਹਾਂਜੀ, ਸਾਰੇ।
ਆਡੀਅੰਸ ਨਹੀਂ, ਸਾਡੀ ਫੈਮਿਲੀ ਆ, ਸਾਡੀ ਫੈਮਿਲੀ ਹੈ।
ਸੌਰੀ।
ਲੱਕੀ ਭਾਜੀ, ਕੁਝ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਜੀ, ਮੈਂ ਨਹੀਂ ਕੁਛ ਕਹਿਣਾ ਜੀ।
ਕਿਉਂ?
ਤੇ ਰਾਹੁਲ ਭਾਈ ਦਾ ਵੀ ਚੈਨਲ ਆ, ਉਹਨੂੰ ਤੁਸੀਂ
ਪਰ ਉਹ ਯਾਦ ਭੁੱਲ ਗਿਆ ਵਾ ਕਿਹੜਾ ਸੀ।
ਮੈਂ ਕੁਛ ਵੈਸੇ ਵੀ ਬਣਾ ਨਹੀਂ ਰਿਹਾ ਵੀਡੀਓ ਵੀਡੀਓ ਇਸ ਕਰਕੇ ਨਹੀਂ ਬਣਾ ਰਿਹਾ ਕਿਉਂਕਿ ਟਾਈਮ ਨਹੀਂ ਲੱਗਦਾ ਲੱਕੀ ਭਾਜੀ, ਕਿਉਂਕਿ ਲੇਟ ਹੋ ਜਾਣਾ।
ਹੂੰ
ਅੱਜ ਹੀ ਤੁਹਾਡੇ ਸਾਹਮਣੇ ਕਿੰਨੇ ਟਾਈਮ ਬਾਅਦ ਮੈਂ ਜਲਦੀ ਆਇਆ ਵਾਂ, ਟਾਈਮ ਹੀ ਨਹੀਂ ਲੱਗਦਾ ਰੋਜ਼।
ਹਾਂ, ਸਹੀ ਗੱਲ ਆ। ਸਿਰਫ ਚਾਰ ਵਜੇ ਦੇ ਆਣ ਕੇ ਬੈਠੇ ਆ ਨਾ, ਪੰਜ ਹੀ ਵੱਜੇ ਅਜੇ।
ਚਲੋ ਰਾਹੁਲ ਵੀ ਵਿਖੂਗਾ ਤੁਹਾਨੂੰ ਆਉਣ ਵਾਲੀਆਂ
ਹਾਂ,
ਹੁਣ ਤੁਹਾਨੂੰ
ਵੀਡੀਓ।
ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਮਤਲਬ Jasbir Kaur ਚੈਨਲ 'ਚ, ਕਿਰਨ ਮਾਨ ਚੈਨਲ 'ਚ ਤੇ ਸਾਹਿਲ ਮੇਰਾ ਵੀ ਚੈਨਲ ਹੈਗਾ, ਮੈਂ ਦੱਸ ਦਈਏ।
ਨਹੀਂ ਨਹੀਂ, ਵਧੀਆ ਵਧੀਆ ਗੱਲ ਹੈ ਯਾਰ।
ਹਾਂ, ਤੁਹਾਨੂੰ ਪਤਾ ਹੀ ਆ, Sahil underscore zero three zero four ਮੇਰਾ ਚੈਨਲ ਆ। ਉਹਦੇ ਵਿੱਚ ਹੁਣ ਤੁਹਾਨੂੰ ਸਾਰੀ ਟੀਮ ਇੱਕੋ ਜਗ੍ਹਾ ਵਿਖਿਆ ਕਰੇਗੀ।
ਤੇ ਸਾਰੇ ਹੁਣ ਅਸੀਂ ਸੀਮਾ, ਅਸੀਂ ਹੁਣ ਸਾਰੇ ਇੱਧਰ ਹੀ ਨਜ਼ਰ ਆਇਆ ਕਰਾਂਗੇ ਤੁਹਾਨੂੰ। ਤੇ ਅਹ, ਸਾਨੂੰ ਉਮੀਦ ਹੈ ਕਿ ਤੁਸੀਂ ਸਾਨੂੰ ਜਿਵੇਂ ਪਹਿਲਾਂ ਪਿਆਰ ਕਰਦੇ ਸੀ ਨਾ, ਉੱਦਾਂ ਹੀ ਹੁਣ ਫਿਰ ਸਾਨੂੰ ਸਾਰੇ ਪਿਆਰ ਕਰੋਗੇ ਤੇ ਸੋਹਣੇ ਸੋਹਣੇ ਕਮੈਂਟ ਤੇ ਪਿਆਰ ਸੋਹਣੇ ਸੋਹਣੇ ਗੱਲਾਂ ਕਰੋਗੇ।
ਉਸ ਤਰ੍ਹਾਂ ਹੀ ਕਰੋ। ਸਾਡੀ ਤਾਂ ਵੱਧ ਤੋਂ ਵੱਧ ਇਹੋ ਹੀ ਕੋਸ਼ਿਸ਼ ਹੋਇਆ ਕਰੇਗੀ ਕਿ ਜਿਸ ਤਰ੍ਹਾਂ ਘਰਾਂ ਦੇ ਵਿੱਚ ਆਪ ਬੀਤੀਆਂ ਹੁੰਦੀਆਂ, ਉਹੋ ਜਿਹੀਆਂ ਸਟੋਰੀਆਂ ਲਿਆ ਕੇ ਤੁਹਾਡੇ ਤੱਕ ਪਹੁੰਚਾਈਆਂ ਜਾਣ, ਘਰੇ ਘਰੇਲੂ ਸਟੋਰੀਆਂ, ਤਾਂ ਕਿ ਸਮਾਜ ਦੇ ਵਿੱਚ ਇੱਕ ਮੈਸੇਜ ਆਵੇ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਰੱਖਣਾ ਚਾਹੀਦਾ, ਮਾਂ ਪਿਓ ਨੂੰ ਕਿਸ ਤਰ੍ਹਾਂ ਰੱਖਣਾ ਚਾਹੀਦਾ, ਭੈਣਾਂ ਭਰਾਵਾਂ ਨੂੰ ਕਿਸ ਤਰ੍ਹਾਂ ਰੱਖਣਾ ਚਾਹੀਦਾ।
ਹਾਂਜੀ।
ਬਸ ਸਾਡਾ ਇੱਕ ਮਕਸਦ ਇਹੋ ਹੀ ਹੈ ਕਿ ਸਮਾਜ ਦੇ ਵਿੱਚ ਇੱਕ ਚੰਗੀ ਲਹਿਰ ਆਵੇ। ਜਿਹੜੇ ਘਰਾਂ ਦੇ ਵਿੱਚ ਕਲਾ ਕਲੇਸ਼ ਹੁੰਦੇ ਆ, ਜਿਸ ਤਰ੍ਹਾਂ ਇੱਕ ਘਰ ਦੇ ਵਿੱਚ ਕੋਈ ਦੋ ਫੈਮਲੀਆਂ ਆਪਸ ਦੇ ਵਿੱਚ ਮਿਲ ਕੇ ਨਹੀਂ ਰਹਿੰਦੇ, ਤੇਰ ਮੇਰ ਹੁੰਦੀ ਹੈ। ਤੁਸੀਂ ਪਿੱਛੇ ਸਾਡਾ ਆਪਣਾ ਪਲੇ ਦੇਖਿਆ ਵੀ ਹੋਣਾ ਤੇ ਅ, ਇੱਕ ਸਾਂਝੇ ਪਰਿਵਾਰ 'ਚ ਤਾਂ ਤੇਰ ਮੇਰ। ਅਸੀਂ ਇਹੋ ਜਿਹੇ ਡਰਾਮੇ ਬਣਾਉਂਦੇ ਹਾਂ ਜਿਹਦੇ ਨਾਲ ਸਾਰਿਆਂ ਨੂੰ ਸਿੱਖਿਆ ਆਵੇ, ਤਾਂ ਕਿ ਜਿਹੜੇ ਤੇਰ ਮੇਰ ਕਰਦੇ ਉਹਨਾਂ 'ਚ ਤੇਰ ਮੇਰ ਨਾ ਹੋਵੇ, ਆਪਸ 'ਚ ਪ੍ਰੇਮ ਪਿਆਰ ਬਣਿਆ ਰਵੇ, ਦਰਾਣੀਆਂ ਜਠਾਣੀਆਂ 'ਚ ਪ੍ਰੇਮ ਪਿਆਰ ਬਣਿਆ ਰਵੇ, ਨਨਾਣਾਂ ਤੇ ਭਰਜਾਈਆਂ ਦੇ ਵਿੱਚ ਪ੍ਰੇਮ ਪਿਆਰ ਬਣਿਆ ਰਵੇ, ਕੁੜਮ ਤੇ ਕੁੜਮਣੀਆਂ ਦੇ ਵਿੱਚ ਆਪਸ ਦੇ ਵਿੱਚ ਕੁੜਮਣੀਆਂ ਕੁੜਮਾਂ ਦਾ ਪਿਆਰ ਬਣਿਆ ਰਵੇ। ਇਹੋ ਜਿਹੇ ਅਸੀਂ ਡਰਾਮੇ ਲੈ ਕੇ ਆਉਂਦੇ ਹਾਂ। ਅਸੀਂ ਤੁਹਾਡੇ ਕੋਲੋਂ ਵੀ, ਮਤਲਬ ਜਿਸ ਤਰ੍ਹਾਂ ਤੁਸੀਂ ਸਮਾਜ 'ਚ ਰਹਿੰਦੇ, ਸ਼ਹਿਰ 'ਚ ਰਹਿੰਦੇ ਜੇ, ਅਸੀਂ ਤੁਹਾਡੇ ਕੋਲੋਂ ਵੀ ਉਮੀਦ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਕੋਈ ਸਟੋਰੀ ਹੋਵੇ, ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਸਾਡੇ ਪਰਿਵਾਰ ਦੇ ਵਿੱਚ ਇਹ ਬੀਤਿਆ, ਸਾਡੇ ਨਾਲ ਇਹ ਬੀਤਿਆ। ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹਨੂੰ ਸਮਾਜ ਦੇ ਵਿੱਚ ਤੁਹਾਡੀ ਸਟੋਰੀ ਲਿਆਉਣ ਦੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।